ਅਸੀਂ ਕਹਿਣਾ ਚਾਹੁੰਦੇ ਵੀ ਸਾਡੇ ਘਰ ਦੇ ਹਾਲਾਤ ਬੜੇ ਮਾੜੇ ਆ, ਵੀ ਸਾਡੀ ਕੁੜੀ ਦਾ ਵਿਆਹ ਹੈ ਬਾਈ ਤੇਈ ਦਾ। ਕਦੀ ਸਾਡਾ ਇਸ ਤਰ੍ਹਾਂ ਹੀ ਆ, ਤਿੰਨ ਮਹੀਨੇ ਕਦੀ ਚੱਲ ਜਾਂਦਾ, ਸਾਨੂੰ ਤੇ ਖਰਚਾ ਵਰਚਾ ਵੀ ਨਹੀਂ ਦਿੰਦਾ।
ਹੂੰ।
ਤਿੰਨ ਤਿੰਨ ਮਹੀਨੇ ਘਰੋਂ ਚੱਲ ਜਾਂਦਾ ਵਾ। ਹਾਂਜੀ, ਦੂਜੇ ਥਾਂ ਤੇ ਪਹਿਲਾ ਘਰ ਵਾਲਾ ਮੁੱਕ ਗਿਆ ਸੀ।
ਹਾਂਜੀ।
ਹਾਂਜੀ, ਦੂਜੇ ਥਾਂ ਬੈਠੇ ਆ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਚਾਰ ਏ।
ਕਿੰਨੀਆਂ ਗੁੱਡੀਆਂ ਕਿੰਨੀਆਂ?
ਦੋ ਗੁੱਡੀਆਂ। ਇਸ ਤਰ੍ਹਾਂ ਵੀ ਅਸੀਂ ਪੰਜਾਂ ਘਰਾਂ ਦਾ ਕੰਮ ਕਰਦੇ ਆ ਸਵੇਰ ਸਾਰ ਦੇ ਟਾਈਮ। ਨਾ ਨਾ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਦਾ। ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ, ਮਿਹਨਤ ਕਰਕੇ ਹੀ। ਅਸੀਂ ਇਹੋ ਆਨੇ ਆ ਵੀ ਸਾਡੀ ਕੁੜੀ ਦੇ ਵਿਆਹ 'ਚ ਮਦਦ ਕੀਤੀ ਜਾਵੇ। ਬਾਈ ਤੇਈ ਤਰੀਕ ਹੈ। ਫੋਨ ਨੰਬਰ ਸਾਡਾ ਹੈਗਾ ਵਾ ਸਤੱਤਰ ਇੱਕ ਸੌ ਇੱਕ ਬਿਆਸੀ ਛੇ ਸਤਾਈ।
ਇੱਕ ਵਾਰੀ ਦੁਬਾਰਾ ਦੱਸ ਦਿਓ।
ਸਤੱਤਰ ਇੱਕ ਸੌ ਇੱਕ ਬਿਆਸੀ ਛੇ ਸਤਾਈ।
ਦਾਸ ਮਨਜੀਤ ਸਿੰਘ ਧੰਨ ਧੰਨ ਗੁਰਦੁਆਰਾ ਸਾਹਿਬ ਬਾਬਾ ਸੁੰਦਰਦਾਸ ਜੀ ਬੁੱਢੇ ਕੀ ਪੱਤੀ ਦੇ ਦਾਸ ਸੇਵਾਦਾਰ ਸੰਗਤਾਂ ਨੂੰ ਅਪੀਲ ਹੈ ਕਿ ਬੇਟੀ ਮਨਪ੍ਰੀਤ ਕੌਰ ਦਾ ਜੋ ਕਿ ਆਨੰਦ ਵਿਆਹ ਰਚਿਆ ਗਿਆ ਹੈ, ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਇਹ ਵਿਚਾਰੇ ਭੈਣ ਜੀ ਹੋਣੀ ਘਰਾਂ ਦਾ ਕੰਮ ਕੁਮ ਕਰਕੇ ਹੀ ਆਪਦਾ ਘਰ ਦਾ ਰੁਜ਼ਗਾਰ ਚਲਾਉਂਦੇ ਆ। ਚਾਰ ਬੱਚੇ ਆ ਜੀ। ਸਾਨੂੰ ਬੇਨਤੀ ਹੈ ਕਿ ਜੋ ਕਿ ਪਹਿਲੇ ਇੱਕ ਇਹਨਾਂ ਦਾ ਪਰਿਵਾਰ ਹੀ ਹੈਂਡ ਫਰੈਸ਼ ਦੇ, ਬੇਨਤੀ ਹੈ ਕਿ ਉਹ ਪੂਰੇ ਹੋ ਗਏ ਆ, ਦੂਜੀ ਥਾਂ ਤੇ ਭੈਣ ਜੀ ਹੋਣੀ ਨੂੰ ਬੈਠੇ ਆ, ਆਪਦੇ ਘਰ ਦਾ ਕੰਮ ਕਾਜ ਕਰਕੇ ਚਲਾਉਂਦੇ ਆ ਕਾਰੋਬਾਰ। ਕੋਈ ਇਹਨਾਂ ਨੂੰ ਕਮਾਈ ਨਹੀਂ ਆ। ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੇ ਭੈਣ ਜੀ ਉਹਨਾਂ ਦਾ ਹੈਲਪ ਕਰਨ।